ਸੋ ਦੋਸਤੋ, ਉਸ ਤੋਂ ਬਾਅਦ ਜਿਹੜਾ ਇੱਕ ਹੋਰ ਤੁਹਾਨੂੰ ਗਗਨ ਰੰਧਾਵਾ ਜਿਹੜਾ ਸਟੱਡ ਫਾਰਮ ਆ ਤੇ ਬਿਲਕੁਲ ਪ੍ਰਭਾਤ ਦਾ ਬੱਚਾ ਦਿਖਾਵਾਂਗੇ, ਪ੍ਰਭਾਤ ਘੋੜੇ ਦਾ ਪੋਤਰਾ ਹੈ ਤੇ ਗਰੇਵਾਲ ਜਿਹੜਾ ਬਾਈ ਹੋਰਾਂ ਦੇ ਸੰਪਰਕ ਨੰਬਰ ਬਿਲਕੁਲ ਸਾਹਮਣੇ ਆ ਤੇ ਫਾਦਰ ਜਿਹੜਾ ਹੈਗਾ ਪ੍ਰਭਾਤ ਆ, ਸਨ ਜਿਹੜਾ ਉਹ ਵੀ ਆਪਾਂ ਬਿਲਕੁਲ ਪ੍ਰੋਪਰ ਇਨਫੋਰਮੇਸ਼ਨ ਲੈਣੀ ਹੈ ਰਾਜ ਪ੍ਰਭਾਤ। ਚੱਲਦੇ ਬਾਈ ਹੋਰਾਂ ਦੇ ਕੋਲ। ਭਾਜੀ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਤੇ ਕਿਹੜੇ ਏਰੀਆ ਨਿਵਾਸ ਚੋਂ ਆਏ ਆ ਜੀ?
ਇਹ ਤਰਨਤਾਰਨ ਜ਼ਿਲ੍ਹਾ ਹੀ ਹੈ ਵੀਰ ਜੀ, ਖਾਸ ਹੈ।
ਤਰਨਤਾਰਨ ਜ਼ਿਲ੍ਹਾ ਖਾਸ ਹੀ ਹੈ ਜੀ। ਠੀਕ ਆ। ਤੇ ਕੀ ਡਿਟੇਲ ਹੈ ਜੀ ਆਪਣੇ ਹਾਰਸ ਦੀ, ਕੀ ਫਾਦਰ ਵੱਲੋਂ ਕੀ ਹੈਗਾ ਜੀ, ਬਲੱਡ ਲਾਈਨ ਕਿਹੜੀ?
ਇਹ ਪ੍ਰਭਾਤ ਦਾ ਬੱਚਾ, ਪ੍ਰਭਾਤ ਦਾ ਪੋਤਾ ਜੀ।
ਠੀਕ ਹੈ ਜੀ। ਇਸ ਦਾ ਨਾਮ ਕੀ ਹੈ ਜੀ?
ਇਹ ਰਾਜ ਪ੍ਰਭਾਤ ਜੀ।
ਰਾਜ ਪ੍ਰਭਾਤ। ਤੇ ਇਹ ਅੱਗੇ ਸਰ ਮੀਟਿੰਗ ਦੇ ਲਈ ਇਹਨੂੰ ਰੱਖਿਆ ਹੋਇਆ ਬਸ?
ਮੀਟਿੰਗ ਲਈ।
ਸ਼ੋਅ ਕੁਆਲਿਟੀ ਵਜੋਂ ਲੈ ਕੇ ਆਏ ਹੋ, ਕੋਈ ਸੇਲ ਦੀ ਪ੍ਰੋਗਰਾਮ ਨਹੀਂ ਹੈਗਾ ਸੇਲ ਕਰਨਾ?
ਹਾਂਜੀ, ਸ਼ੋਅ ਕੁਆਲਿਟੀ ਦਾ। ਨਹੀਂ ਨਹੀਂ ਜੀ, ਸੇਲ ਦਾ ਨਹੀਂ ਜੀ।
ਠੀਕ ਹੈ ਜੀ। ਹਾਈਟ ਕਿੰਨੀ ਹੈ ਸਰ ਇਸਦੀ?
ਹਾਈਟ 64 ਇੰਚ।
64 ਇੰਚ ਆ। ਤੇ ਆਹ ਵੇਖੋ ਦੋਸਤੋ, ਪ੍ਰੋਪਰ ਇੱਕ ਤੁਹਾਨੂੰ ਆਪਾਂ ਜਿਹੜਾ ਚਾਰ ਚਫੇਰਾ ਦਿਖਾ ਦੇਣਾ। ਹਾਰਸ ਬਿਲਕੁਲ ਜਿਹੜਾ ਬਰਾਊਨ ਰੈੱਡ ਕਲਰ ਦੇ ਵਿੱਚ ਆ ਦੋਸਤੋ, ਵੱਡੀ ਹਾਈਟ ਆ ਤੇ ਪ੍ਰੋਪਰ ਹਾਈਟ ਕਿੰਨੀ ਆ ਉਹ ਵੀ ਆਪਾਂ ਬਿਲਕੁਲ ਤੁਹਾਨੂੰ ਦਿਖਾ ਦੇਣੀ ਆ। ਲਓ ਜੀ, ਆਹ ਲਓ। ਹਾਈਟ ਸਰ ਕਿੰਨੀ ਦੱਸੀ ਜੀ, ਕਾਊਂਟ ਕਰਾਈ ਆ?
64 ਇੰਚ ਜੀ, 64।
64 ਇੰਚ ਆ ਜੀ। ਠੀਕ ਆ। ਤੇ ਮੈਟਿੰਗ ਫੀਸ ਕੀ ਚੱਲ ਰਹੀ ਹੈ ਜੀ ਫਿਰ?
ਮੇਰੇ 21,000 ਰੁਪਈਆ ਵੀ।
21,000 ਆ। ਤੇ ਸੰਪਰਕ ਨੰਬਰ ਜ਼ਰੂਰ ਬੋਲੀਏ ਜੀ।
62806 96933।
62806 96 96933, 96033 ਆ, 96033 ਆ।
933। 96033। 96033।
ਇਸ ਤੋਂ ਪਹਿਲਾਂ ਮੈਂ ਬਾਅਦ ਚ ਗੱਲ ਕਰਦਾ, ਪਹਿਲਾਂ ਕਿਵੇਂ ਬੋਰਡ ਤੋਂ ਤੁਹਾਨੂੰ ਨੰਬਰ ਕਨਫਰਮ ਕਰਾਵਾਂ।
ਨੰਬਰ ਦੱਸ ਦੇ ਬੋਰਡ ਤੋਂ ਮਾੜਾ ਜਿਹਾ।
ਆਹ ਦੇਖੋ ਦੋਸਤੋ, ਆਹ ਨੰਬਰ ਨੇ 62806 96033। ਇੱਕ ਲਾਸਟ ਤੇ ਨੰਬਰ ਹੋਰ ਵੀ ਆ ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਹਾਰਸ ਦੀ ਆ ਜੇ। ਤੇ ਮੈਟਿੰਗ ਫੀਸ ਜਿਹੜੀ ਹੈਗੀ ਇੱਕ ਵਾਰੀ ਫਿਰ ਕਨਫਰਮ ਕਰ ਲਈਏ। ਮੈਟਿੰਗ ਫੀਸ ਕੀ ਦੱਸੀ ਸਰ?
21,000 ਰੁਪਈਆ ਵੀ।
21,000। ਤੇ ਬੱਚੇ ਇਹਦੇ ਤੋਂ ਕੋਈ ਆਏ ਹੈਗੇ ਆਪਣੇ ਕੋਲ?
ਨਹੀਂ ਨਹੀਂ ਜੀ ਵੀਰ ਜੀ, ਹਲੇ ਦੋ ਦੰਦ ਵਛੇਰਾ ਵਾ, ਪੰਜ ਚਾਰ ਘੋੜੀਆਂ ਮੇਟ ਕਰਾਈਆਂ ਜੀ।
ਤੇ ਗੱਭਣ ਕਿੰਨੇ ਕਿੰਨੇ ਚਿਰ ਦੀਆਂ ਜੀ ਅਜੇ ਉਹ?
ਨਹੀਂ ਨਹੀਂ, ਗੱਭਣ ਨਹੀਂ ਵੀਰ ਜੀ, ਹਲੇ ਮਹੀਨਾ ਕੋਈ ਆ ਇੱਕ ਤੇ ਇੱਕ 15 ਦਿਨ।
ਹਾਂ, ਚੈੱਕ ਪਾਸ ਨਹੀਂ ਆਈਆਂ। ਠੀਕ ਹੈ ਜੀ। ਬੱਚੇ ਕਿੱਦਾਂ ਪਾਉਣ ਦੀ ਸੰਭਾਵਨਾ ਹੈਗੀ ਹੈ?
ਬੱਚੇ ਜੀ ਇਹਦੇ ਵਰਗੇ ਆਉਣੇ ਆ ਜੀ, ਜਿਹੜੀ ਕੁਆਲਿਟੀ ਚੰਗੀ ਹੈ, ਇੱਕ ਮਤਲਬ ਲੈਣ ਚੰਗੀ ਹੈ ਜੀ।
ਠੀਕ ਹੈ। ਇਹ ਸਰ ਬਰੀਡ ਵਿੱਚ ਕਿਹੜੇ ਚ ਆ ਗਿਆ ਜੀ?
ਇਹ ਮਾਲਵਾੜੀ ਚ ਆਉਂਦਾ ਜੀ, ਪਿਓਰ ਮਾਲਵਾੜੀ।
ਮਾਰਵਾੜੀ ਚ। ਠੀਕ ਹੈ ਜੀ, ਬਹੁਤ ਖੂਬਸੂਰਤ ਆ ਜੀ। ਤੇ ਸੋ ਦੋਸਤੋ, ਸਰਦਾਰ ਹੋਣਾਂ ਦੇ ਜਿਹੜੇ ਨੰਬਰ ਨੇ ਆਪਾਂ ਬਿਲਕੁਲ ਡਿਸਪਲੇ ਵੀ ਕਰ ਦੇਣੇ ਆ ਸਕਰੀਨ ਦੇ ਉੱਪਰ ਤੇ ਪ੍ਰੋਪਰ ਦੱਸ ਵੀ ਦਿੱਤੇ ਨੇ। ਕਿਸੇ ਵੀ ਕਿਸਾਨ ਵੀਰ ਨੇ ਜਦੋਂ ਮੈਟਿੰਗ ਕਰਾਉਣੀ ਆ ਦੋਸਤੋ ਤੇ ਫੀਸ ਵੀ ਦੱਸਤੀ ਆ। ਤੇ ਬੱਚੇ ਜਿਹੜੇ ਆ ਦੋਸਤੋ ਅੱਗੇ ਹਜੇ ਜਿਹੜੀਆਂ ਘੋੜੀਆਂ ਹੈਗੀਆਂ ਨੇ ਅੱਗੇ ਫੀਮੇਲ ਨੇ, ਉਹ ਗੱਭਣ ਨੇ, ਪ੍ਰੈਗਨੈਂਟ ਨੇ, ਮਤਲਬ ਕਿ ਇੱਕ ਇੱਕ ਮਹੀਨੇ ਦੀ ਆ ਹਜੇ, ਮਤਲਬ ਕਿ ਚੈੱਕ ਪਾਸ ਚ ਨਹੀਂ ਗੇ। ਅੱਗੇ ਆਉਣ ਵਾਲਾ ਸਮਾਂ ਦੱਸੂਗਾ ਦੋਸਤੋ ਬੱਚੇ ਜਿਹੜੇ ਆ ਕਿੱਦਾਂ ਦੇ ਪਾਵੇਗਾ ਜਿਹੜਾ ਹਾਰਸ। ਤੇ ਬਾਕੀ ਬੱਚੇ ਵਧੀਆ ਚੰਗੇ ਪਾਉਣ ਦੀ ਸੰਭਾਵਨਾ, ਕਿਉਂਕਿ ਆਪ ਜਿਹੜਾ ਬਹੁਤ ਖੂਬਸੂਰਤ ਆ। ਤੇ ਇੱਕ ਵਾਰੀ ਮੈਂ ਤੁਹਾਨੂੰ ਦੂਰ ਤੋਂ ਦਿਖਾ ਦਿੰਦਾ ਜੀ, ਸ਼ਾਈਨਿੰਗ ਬਹੁਤ ਜ਼ਿਆਦੀ ਆ ਜੀ। ਆਹ ਲਓ।
ਠੀਕ ਹੈ ਸਰ, ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ।
Okay sir. ਇਸ ਤੋਂ ਬਾਅਦ ਆ ਵੀ ਆਪਣੀ ਹੈ ਜੀ?
ਹਾਂਜੀ ਹਾਂਜੀ।
ਇਹ ਵਿਕਾਊ ਹੈਗਾ ਵਿੱਚ ਕੋਈ ਇਹਨਾਂ ਦੇ?
ਨਹੀਂ, ਇਹ ਸ਼ੋਅ ਵਾਸਤੇ ਲੈਂਦੇ ਆ ਜੀ, ਗੱਭਣਾ ਘੋੜੀਆਂ ਨੇ।
ਇਹ ਗੱਭਣਾ ਨੇ ਜੀ? ਆਪਣੇ ਇਸੇ ਤੋਂ ਹੀ ਆ?
ਹਾਂਜੀ ਹਾਂਜੀ, ਨਹੀਂ ਨਹੀਂ,
ਨਹੀਂ ਨਹੀਂ ਜੀ, ਇਹ
ਹਾਂਜੀ।
ਇਹ ਨੁਕਰੇ ਘੋੜੇ ਤੋਂ ਗੱਭਣੇ।
ਨੁਕਰੇ ਘੋੜੇ ਤੋਂ ਆ, ਜੈਬੀਰ ਤੋਂ ਜੀ।
ਅੱਛਾ ਜੀ, ਠੀਕ ਹੈ,
ਹਾਂਜੀ।
ਇਹ ਜੈਬੀਰ ਤੋਂ ਕਰੰਟ ਚੈੱਕ ਪਾਸ ਹੈ ਜੀ।
ਠੀਕ ਹੈ। ਇਹ ਫੀਮੇਲ ਕਿੰਨੇ ਕੁ ਚਿਰ ਦੀ ਹੈ ਵੀਰ?
ਇਹ 2 ਮਹੀਨਿਆਂ ਦੀ ਜੀ।
2 ਮੰਥ ਦੀ ਹੈ।
ਪਰ
ਇਹ ਨਹੀਂ, ਇਹ ਏਜ ਇਹਦੀ ਕਿੰਨੀ, ਉਮਰ ਕਿੰਨੀ ਹੈ?
ਇਹ ਉਮਰ 6 ਸਾਲ ਦੀ।
6 ਸਾਲ ਦੀ ਉਮਰ ਆ। ਤੇ ਅੱਗੋਂ ਜਿਹੜੀ ਗੱਭਣ ਪ੍ਰੈਗਨੈਂਟ ਉਹ 2 ਮੰਥ ਦੀ ਆ?
ਇਹ 2 ਮੰਥ।
2 ਮੰਥ ਦੀ ਪ੍ਰੈਗਨੈਂਟ ਆ। ਤੇ ਇਹ ਬਰੀਡ ਵਿੱਚ ਫਿਰ ਇਹ ਕਿਹੜੇ ਚ ਆ ਗਈ ਜੀ?
ਇਹ ਚੰਬਿਆਂ ਚ ਆਉਂਦੀ ਸਰ ਜੀ।
ਚੰਬਿਆਂ ਚ ਆਉਂਦੀ ਹੈ।
ਇਹ ਨੁਕਰੇ ਦੀ ਆ, ਧੀ ਨੁਕਰੇ ਦੀ ਆ ਜੀ, ਗਲੀ ਭਰਾਈ ਨੁਕਰੇ ਤੋਂ ਆ ਜੀ।
ਠੀਕ ਆ, ਠੀਕ ਹੈ ਜੀ। ਤੇ ਅੱਗੋਂ ਗੱਭਣ ਸਰ ਕਿਹੜੇ ਤੋਂ ਦੱਸੀ ਤੁਸੀਂ?
ਇਹ ਜੈਬੀਰ ਤੋਂ ਗੱਭਣ ਆ ਜੀ, ਜੈਬੀਰ ਘੋੜੇ ਬਾਬੇ ਰਾਣੇ ਵਾਲੇ ਤੋਂ ਜੀ।
ਜੈਬੀਰ ਤੋਂ। ਜੈਬੀਰ ਪਿੱਛੇ ਕਿਹੜੀ? ਬਾਬੇ ਰਾਣੇ ਵਾਲੇ ਘੋੜੇ ਤੋਂ।
ਹਾਂਜੀ।
ਜੈਬੀਰ ਤੋਂ ਦੋਸਤੋ ਗੱਭਣ। ਤੇ ਫਿਲਹਾਲ ਜਿਹੜੇ ਇਹ ਬੈਚ ਵਾਲੇ ਨੇ ਨਾ ਸਰ, ਇਹਨਾਂ ਕੋਲ ਜਿਹੜੀ ਸ਼ੋਅ ਕੁਆਲਿਟੀ ਆ ਸਾਰੀ, ਇਹ ਕੋਈ ਸੇਲ ਲਈ ਅਵੇਲੇਬਿਲਟੀ ਨਹੀਂ ਹੈਗੀ ਗੀ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬੱਚੇ ਆਉਂਦੇ ਤਾਂ ਆਪਾਂ ਜ਼ਰੂਰ ਵੇਚਾਂਗੇ। ਠੀਕ ਹੈ। ਹਾਂ ਲਓ,
ਇਹ ਵੀਰ ਜੀ ਰਾਜ ਪ੍ਰਭਾਤ ਤੋਂ ਗੱਭਣ ਆ ਜੀ, ਆਪਣੇ ਵਾਲੇ ਘੋੜੇ ਤੋਂ।
ਆਪਣੇ ਵਾਲੇ ਤੋਂ ਹੀ, ਰਾਜ ਪ੍ਰਭਾਤ ਤੋਂ ਗੱਭਣ ਆ ਦੋਸਤੋ। ਤੇ
ਇਹ ਘੋੜੀ ਮੀਟਿੰਗ ਵਾਸਤੇ ਆਈ ਹੈ ਜੀ।
ਇਹ ਮੀਟਿੰਗ ਵਾਸਤੇ ਆਈ।
ਇਹ ਆਪਣੇ ਘੋੜੇ ਦੇ ਮੇਲੇ ਦੇ ਵਿੱਚ ਮੀਟਿੰਗ ਵਾਸਤੇ ਆਈ ਆ।
ਠੀਕ ਹੈ ਜੀ। ਹਾਂਜੀ
ਇਸੇ ਆਪਣੇ ਘੋੜੇ ਤੋਂ ਮੇਲਣ ਇਹ ਕਿਸਾਨ ਵੀਰ ਨੇ ਜਿਹੜੇ ਲੈ ਕੇ ਆਏ ਨੇ, ਇਸੇ ਆਪਣੇ ਰਾਜ ਪ੍ਰਭਾਤ ਤੋਂ ਮੀਟਿੰਗ ਕਰਵਾਉਣ ਵਾਸਤੇ।
ਹਾਂਜੀ। ਅੱਛਾ, ਇਹ ਆਈ ਸੀਗੀ।
ਨਹੀਂ, ਇਹ ਆਪਣੇ ਰਾਜ ਪ੍ਰਭਾਤ ਤੋਂ 7 ਦਿਨ ਹੋ ਗਏ ਮਿਲੇ ਨੂੰ, ਗੱਭਣ ਹੈ ਮੰਨ ਕੇ ਚਲੋ।
ਹਾਂਜੀ,
ਇਹ ਘੋੜੀ ਮੀਟਿੰਗ ਵਾਸਤੇ ਆਈ ਹੈ।
ਇਹ ਕਿਸੇ ਕਿਸਾਨ ਵੀਰ ਦੀ ਆਈ ਆ।
ਇਹ ਕਿਸਾਨ ਵੀਰ ਆ ਜਿਹੜੇ ਆਪਣੇ ਇੱਧਰ ਆਏ ਆ, ਇਹ ਆਪਣੇ ਘੋੜੇ ਤੋਂ ਪ੍ਰੈਗਨੈਂਟ ਕਰਵਾਉਣ ਲਈ ਇਹ ਘੋੜੀ ਨੂੰ ਲੈ ਕੇ ਆਏ।
ਬਿਲਕੁਲ ਸਹੀ ਗੱਲ ਆ। ਸੋ ਦੋਸਤੋ ਅੱਗੇ ਜਿਹੜੀ ਆ ਤੀਜੇ ਨੰਬਰ ਤੇ ਦੇਖ ਰਹੇ ਜੇ, ਇਹ ਕਿਸੇ ਆਪਣੇ ਕਿਸਾਨ ਵੀਰ ਦੀ, ਇਹ ਪ੍ਰੈਗਨੈਂਟ ਹੋਣ ਵਾਸਤੇ ਬਿਲਕੁਲ ਉਹਨਾਂ ਨੇ ਕੋਲੇ ਡੱਕੀ ਆ। ਤੇ ਇਹਦਾ ਮਿਲਾਨ ਜਿਹੜਾ ਹੋਇਆ ਹੁਣ ਇੱਕ ਅੱਧੀ ਵਾਰੀ ਕੋਈ ਜੀ?
ਨਹੀਂ, ਇਹਨੂੰ ਸ਼ਾਮ ਨੂੰ ਮਿਲਾਵਾਂਗੇ ਜੀ, ਇਹ ਸਵੇਰ ਹੀ ਸ਼ਾਮ ਨੂੰ ਮਿਲਾਵਾਂਗੇ।
ਠੀਕ ਆ, ਠੀਕ ਠੀਕ ਹੈ ਜੀ, ਠੀਕ ਆ, ਠੀਕ ਆ।
ਡਾਕਟਰ ਸਾਹਿਬ ਦੀ ਚੈੱਕ ਪਾਸ ਹੋ ਗਈ ਆ।
ਸੋ ਬਾਕੀ ਤਕਰੀਬਨ ਹੋਰ ਇੱਕ ਸਰ ਗੱਲ ਕਰਨੀ ਹੋਵੇ ਵੀ ਕਿੰਨੀਆਂ ਕੁ ਆਪਣੀਆਂ ਘੋੜੀਆਂ ਗੱਭਣ ਆਪਾਂ ਉਮੀਦ ਕਰ ਸਕਦੇ ਹਾਂ ਵੀ 10, 20, 15 ਕਿੰਨੇ ਕੁ ਹਜੇ ਤੱਕ ਮਿਲਾਨ ਹੋ ਗਏ, ਕਿੰਨੀਆਂ ਕੁ
ਇਹ ਵੀਰ ਜੀ, ਇਹ ਤੋਂ 6-7 ਘੋੜੀਆਂ ਆਪਣੇ ਮੀਟਿੰਗ ਹੋਈਆਂ ਜੀ। ਪਹਿਲਾਂ ਛੱਡਿਆ ਨਹੀਂ, ਉਮਰ ਛੋਟੀ ਕਰਕੇ ਫਿਰ ਨਹੀਂ ਮੀਟਿੰਗ ਤੇ।
ਮੀਟਿੰਗ ਹੋ ਗਈਆਂ ਨੇ? ਹਾਂਜੀ, ਠੀਕ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਕੋਈ ਸੇਲ ਕਰਨੀ ਚਾਹੁੰਦੇ ਹੋ ਚੀਜ਼, ਉਹਦੇ ਲਈ ਕੋਈ ਅੱਗੇ ਤੁਸੀਂ ਸੰਪਰਕ ਨੰਬਰ ਤਾਂ ਉਹੀ ਰਹਿਣਗੇ, ਬਾਕੀ ਸੇਲ ਕਰਨ ਦਾ ਕੋਈ ਵਿਚਾਰ ਬਣਦਾ ਹੋਵੇ ਤਾਂ ਕੋਈ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਜੀ?
ਹਾਂਜੀ ਹਾਂਜੀ ਹਾਂਜੀ, ਕਰ ਸਕਦਾ ਜੀ।
ਮਤਲਬ ਕਿ ਇਦਾਂ ਦੇ ਆਪਣੇ ਕੋਲ ਜਾਂ ਨਿਗਾਹ ਦੇ ਵਿੱਚ ਹੁਣ ਇਹੋ ਜਿਹੇ ਬੱਚੇ, ਕਿਉਂਕਿ ਮੰਡੀ ਦੇ ਵਿੱਚ ਤਾਂ ਬਹੁਤ ਸਾਰੇ ਆਏ ਨੇ।
ਹਾਂਜੀ ਹਾਂਜੀ ਵੀਰ ਜੀ, ਜਿਹੜਾ ਮਰਜ਼ੀ ਆਪਣੇ ਨੰਬਰ ਚੱਲਦੇ ਤਿੰਨੇ ਹੀ, ਜਿਹੜਾ ਮਰਜ਼ੀ ਵੀਰ ਮੀਟਿੰਗ ਤੇ ਉੱਥਾਂ ਵੀ ਵੈਸੇ ਸੇਲ ਪਰਚੇਜ ਵਾਸਤੇ ਵੀ ਕਰ ਸਕਦਾ।
ਹਾਂਜੀ, ਠੀਕ ਹੈ ਜੀ,
ਆਪਾਂ ਜਿਹੜੇ ਹਾਜ਼ਰ ਹਾਂ ਹਰ ਵਾਸਤੇ ਵੀਰ ਵਾਸਤੇ।
ਠੀਕ ਆ। ਸੋ ਕਿਸਾਨ ਵੀਰੋ, ਕਿਸੇ ਤਰ੍ਹਾਂ ਦੀ ਵੀ ਮਾਝੇ ਏਰੀਆ ਦੇ ਵਿੱਚ ਸੁਰ ਸਿੰਘ ਪਿੰਡ ਦੱਸਿਆ ਜੀ,
ਨਹੀਂ ਨਹੀਂ, ਐਮਾ ਕਲਾਂ ਪਿੰਡ ਬੀੜ ਬਾਬਾ ਬੁੱਢਾ ਸਾਹਿਬ ਜੀ,
ਐਮਾ ਕਲਾਂ ਆਪਣੇ ਦੂਜੇ ਦੇ ਕੋਲ ਆ ਗਿਆ, ਬਾਬਾ ਝਬਾਲ ਤੋਂ ਅੱਗੇ ਬੰਨੇ, ਝਬਾਲ ਤੋਂ ਮੰਨਣ ਦੇ ਬਿਲਕੁਲ ਸਾਹਮਣੇ ਆ।
ਬੀੜ ਬਾਬਾ ਬੁੱਢਾ ਸਾਹਿਬ ਜੀ। ਹਾਂਜੀ, ਝਬਾਲ ਤੋਂ ਅੱਗੇ ਆ। ਹਾਂਜੀ ਹਾਂਜੀ
ਹਾਂਜੀ ਹਾਂਜੀ। ਵੱਡਾ ਐਮਾ ਜਿਹੜਾ ਐਮਾ ਦੋਸਤੋ ਬਾਈ ਹੋਰਾਂ ਦਾ ਪਿੰਡ ਆ ਤੇ ਮੰਨਣ ਦੇ ਬਿਲਕੁਲ ਸਾਹਮਣੇ ਆ। ਤੇ ਪ੍ਰੋਪਰ ਜਿਹੜੀ ਐਡਰੈਸ ਆ, ਪ੍ਰੋਪਰ ਡਿਟੇਲ ਆ ਹਾਰਸ ਦੇ ਰਿਗਾਰਡਿੰਗ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ, ਜਿਹੜੇ ਕੁਝ ਕੁ ਸੇਲ ਦੇ ਲਈ ਪਹੁੰਚੇ ਹੋਏ ਆ ਬਛੇਰੇ ਬਛੇਰੀਆਂ, ਉਹ ਵੀ ਦਿਖਾਵਾਂਗੇ। ਤੇ ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ ਸਭ ਨੂੰ, ਸਾਰੇ ਚੈਨਲ ਦੇਖਣ ਵਾਲਿਆਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਆ, ਹੋਰ ਵੀਰੇ ਠੀਕ ਠਾਕ?
ਬਹੁਤ ਵਧੀਆ ਬਾਈ ਜੀ।
ਅੱਜ ਵੀਰੇ ਸੇਰੋਂ ਮੰਡੀ ਦੇ ਵਿੱਚ ਪਹੁੰਚੇ ਹੋ ਤੁਸੀਂ ਤੇ ਕਿੰਨੇ ਦਿਨ, ਕੱਲ ਪਰਸੋਂ ਤੋਂ ਕਦੋਂ ਆਏ ਹੋ?
ਬਾਈ ਜੀ ਪਰਸੋਂ ਆਏ ਸੀ ਅਸੀਂ।
ਪਰਸੋਂ ਆਏ ਹੋ ਤੇ ਕਿੰਨੇ ਕੁ ਨਗ ਸੇਲ ਹੋਏ ਕੋਈ?
ਨਗ ਨਹੀਂ, ਹਜੇ ਤਾਂ ਨਹੀਂ ਕੋਈ ਸੇਲ ਹੋਇਆ ਵੀਰੇ।
ਠੀਕ ਆ, ਤੇ ਮੰਡੀ ਕਿੱਦਾਂ ਦੀ ਰਹੀ ਆ ਮਤਲਬ?
ਨਹੀਂ, ਮੰਡੀ ਅੱਜ ਕੱਲ ਭਖੀ ਹੈਗੀ ਤੇ ਅੱਜ ਭਖੀ ਹੈਗੀ।
ਹਾਂਜੀ, ਮੈਂ ਜਿੱਦਾਂ ਕੱਲ ਵੀ ਦੇਖਿਆ ਸੀ ਸਲੋ ਸੀ।
ਤੇ ਬਾਕੀ 8 ਤਰੀਕ ਤੱਕ ਹਾਂ ਵੀ ਕਹਿੰਦੇ ਹੈਗੇ ਚੱਲੂਗੀ ਮੰਡੀ।
ਹਾਂਜੀ ਹਾਂਜੀ ਜੀ।
ਤੇ ਉਹ ਵੈਸੇ ਅੱਜ ਲੋਕੀ ਦੇਖਣ ਵਾਲਿਆਂ ਦਾ ਬਹੁਤ ਜ਼ਿਆਦਾ ਸੀ ਅੱਜ ਰਸ਼। ਜਾਨਵਰ ਦੇਖਣ ਵਾਲੇ ਆਮ ਮੰਡੀਆਂ 'ਚ ਨਹੀਂ ਆਉਂਦੇ ਇੰਨੇ, ਤੇ ਇੱਥੇ ਦੇਖਣ ਵਾਲਿਆਂ ਦੇ ਲਾਈਨ ਲੱਗੀ ਰਹੀ ਹਿਸਾਬ ਨਾਲ। ਬਹੁਤ ਬੰਦੇ ਆਏ ਦੇਖਣ ਵਾਲੇ ਜਾਨਵਰ।
ਠੀਕ ਹੈ ਜੀ, ਠੀਕ ਆ। ਇੱਕ ਵੀਰੇ ਆਪਣਾ ਨਾਮ ਜ਼ਰੂਰ ਦੱਸੀਏ ਤੇ ਆਪਣੇ ਏਰੀਆ ਦਾ।
ਮੇਰਾ ਨਾਮ ਬਾਈ ਜੀ ਜਗਸੀਰ ਸਿੰਘ ਆ, ਪਿੰਡ ਮੇਰਾ ਭਗਤਾ ਭਾਈ ਆ, ਫਾਰਮ ਮੇਰਾ ਗੁਰੂ ਸਾਰਾ, ਮੇਰੇ ਸਾਡੂ ਦਾ ਨਾਲ ਸਾਂਝਾ ਸਾਡਾ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਹੈ ਜੀ,
ਹਾਂਜੀ, ਜਸਵੰਤ ਸਿੰਘ ਕਾਕਾ।
ਠੀਕ ਹੈ ਜੀ, ਠੀਕ ਆ।
ਹਾਂਜੀ
ਇਹ ਹੁਣ ਜਿਹੜਾ ਫਾਰਮ ਹੈ ਗੁਰੂਸਰ ਹੀ ਹੈ ਖਾਸ?
ਹਾਂਜੀ ਹਾਂਜੀ, ਗੁਰੂ ਸਾਰਾ ਜੀ ਸਾਡਾ ਸਾਂਝਾ ਫਾਰਮ ਆ ਦੋਨਾਂ ਪਿੰਡ।
ਠੀਕ ਆ। ਤੇ ਅੱਜ ਵੀਰੇ ਆਪਾਂ ਇਹ ਸੇਲ ਲਈ ਲੈ ਕੇ ਆਏ ਆ, ਕਿੰਨੇ ਨਗ ਨੇ ਆਪਣੇ ਕੋਲ?
ਜਾਨਵਰ ਬਾਈ ਜੀ ਆਪਾਂ ਦੋ ਨਗ ਲੈ ਕੇ ਆਏ ਜੀ।
ਦੋ ਨਗ ਆ।
ਹਾਂਜੀ
ਠੀਕ ਆ। ਇਹ ਪਿਓਰ ਨੁਕਰੇ ਆ ਗਿਆ ਜੀ?
ਹਾਂਜੀ, ਪਿਓਰ ਨੁਕਰੇ ਹੈਗੀ ਜੀ।
ਇਹ ਜਿਹੜਾ ਆਪਣੇ ਵੱਡੀ ਹਾਈਟ ਦੇ ਵਿੱਚ ਆ, ਇਹ ਮੇਲ ਹੀ ਹੈ ਨਾ ਜੀ?
ਹਾਂਜੀ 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 ਹਾਂਜੀ।
ਮੇਲ ਆ। ਤੇ ਏਜ ਇਹਦੀ ਕੀ ਹੈ ਜੀ?
ਏਜ ਬਾਈ ਜੀ ਦੀ ਹੈਗੀ 4.5 ਸਾਲ।
4.5 ਸਾਲ ਉਮਰ ਆ ਦੋਸਤੋ।
ਹਾਂਜੀ।
ਤੇ ਬਲੱਡ ਲਾਈਨ ਦੇਖੀਏ ਜੀ, ਬੈਕਗ੍ਰਾਉਂਡ ਕੀ ਇਹਦੀ ਹੈਗੀ ਆ?
ਇਹ ਬੈਕਗ੍ਰਾਉਂਡ ਭਾਈ ਸਾਹੋ ਕਿਹੜੇ ਲੈਣ ਦਾ, ਇਹ ਬੂਟੇ ਵਾਲੇ ਘੋੜੇ ਦਾ ਬੱਚਾ ਕਹਿੰਦੇ ਹੈਗੇ।
ਠੀਕ ਹੈ।
ਹਾਂਜੀ।
ਤੇ ਨਾਮ ਇਹਦਾ ਕੀ ਹੈ ਸਰ?
ਇਹ ਬਾਈ ਜੀ ਰਾਜਾ ਨਾਮ ਆ।
ਰਾਜਾ ਨਾਮ ਆ।
ਹਾਂਜੀ।
ਤੇ ਉਮਰ ਸਰ ਕਿੰਨੀ ਦੱਸੀ ਸੀ?
4.5 ਸਾਲ ਬਾਈ ਜੀ।
4.5 ਸਾਲ ਉਮਰ ਆ। ਤੇ ਅੱਗੇ ਫਿਰ ਮੈਟਿੰਗ ਦੇ ਲਈ ਇਹਦੀ ਤਿਆਰੀ ਹੋਈ ਹੈ ਜਾਂ ਕਿਵੇਂ?
ਮੀਟਿੰਗ ਕਰਾਉਂਦੇ ਆ ਬਾਈ ਜੀ, ਅੱਜ ਵੀ ਇੱਥੇ ਮੰਡੀ ਤੇ ਤਿੰਨ ਮੀਟਿੰਗਾਂ ਹੋਈਆਂ ਗੀਆਂ।
ਹੋ ਗਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਮੈਟਿੰਗ ਦੇ ਲਈ ਜਿਹੜੀ ਅਵੇਲੇਬਿਲਟੀ ਹੈਗੀ ਆ ਕਿਸਾਨ ਵੀਰੋ, ਅਵੇਲੇਬਲ ਹੈਗੀ ਆ। ਤੇ ਫਿਲਹਾਲ ਜਿਹੜਾ ਇਹ ਸ਼ੋਅ ਵਜੋਂ ਲੈ ਕੇ ਆਏ ਜਾਂ ਸੇਲ ਕਰ ਦੇਣਾ ਜੀ?
ਨਹੀਂ, ਆਪਾਂ ਸੇਲ ਕਰਨ ਵਾਸਤੇ ਲੈ ਕੇ ਆਏ ਹਾਂ।
ਸੇਲ ਹੀ ਲੈ ਕੇ ਆਇਓ। ਤੇ ਕੋਈ ਇਹਦੀ ਕੀਮਤ ਵਗੈਰਾ ਕੋਈ ਲੱਗੀ ਆ, ਮੁੱਲ ਕਿਸੇ ਨੇ ਲਾਇਆ ਵਪਾਰੀ ਵੀਰ ਨੇ ਜਾਂ ਕੁਛ?
ਕੀਮਤ ਲੱਗੀ ਜਾਂਦੀ ਹੈਗੀ।
ਲੱਗੀ ਜਾਂਦੀ ਆ।
ਹਾਂ, ਪਰ ਜਦੋਂ ਸਹੀ ਆਪਾਂ ਨੂੰ ਕੀਮਤ ਮਿਲੀ, ਰੇਟ ਮਿਲਿਆ, ਆਪਾਂ ਫਿਰ ਇਹ ਸੇਲ ਕਰਾਂਗੇ।
ਠੀਕ ਆ, ਮਤਲਬ ਹਾਂਜੀ। ਅੱਛਾ ਵੀਰੇ, ਇੱਕ ਕਹਿੰਦੇ ਆ ਵੀ ਜਿਵੇਂ 5 ਤਰੀਕ ਨੂੰ ਕੱਲ ਖਤਮ ਹੋਣੀ ਸੀ ਮੰਡੀ, ਉਹ ਤੋਂ ਕੋਈ ਦਿਨ ਵਧੇ ਆ ਜਾਂ ਕੋਈ ਕਰ ਦਿੱਤੀ ਆ?
ਨਾ, 8 ਤਰੀਕ ਤੱਕ ਕਰਤੀ ਬਾਈ ਜੀ, ਅਨਾਉਂਸਮੈਂਟ ਹੋ ਗਈ।
ਹਾਂਜੀ
ਤੇ ਇੱਥੇ ਮੰਤਰੀ ਸਾਹਿਬ ਆਏ ਸੀਗੇ ਤੇ ਮੰਡੀ ਪੱਕੀ ਵੀ ਕਰਨ ਦਾ ਕਹਿ ਰਹੇ ਹੈਗੇ, ਤੇ ਪਸ਼ੂਆਂ ਦੀ ਮੱਝਾਂ ਗਾਵਾਂ ਦੀ ਵੀ ਮੱਸਿਆ ਦੀ ਮੱਸਿਆ ਮੰਡੀ ਕਹਿ ਰਹੇ ਹੈਗੇ ਲੱਗਣ ਦੀ ਪਰਮਿਸ਼ਨ ਵੀ ਮਿਲ ਗਈ ਕਹਿੰਦੇ।
ਜੀ ਜੀ, ਹਾਂ ਹਾਂ। ਐਵਰੀ ਮੰਥ, ਹਰ ਮੰਥਲੀ ਮੰਥਲੀ ਲੱਗਿਆ ਕਰੂਗੀ ਮੱਸਿਆ ਦੀ ਮੱਸਿਆ, ਮੱਝਾਂ ਗਾਈਆਂ ਦੀ ਲੱਗੂਗੀ ਤੇ ਨਾਲ ਇਹਨਾਂ ਦਾ ਵੀ ਵਿੱਚ।
ਹਾਂ, ਮੱਸਿਆ ਦੀ ਮੱਸਿਆ ਮੱਝਾਂ ਗਾਈਆਂ ਦੀ। ਹਾਂਜੀ, ਤੇ ਸਾਲ ਬਾਅਦ ਇਹਨਾਂ ਦੀ ਲੱਗਿਆ ਘੋੜੀਆਂ ਦੀ।
ਠੀਕ ਹੈ ਜੀ। ਸੋ ਦੋਸਤੋ ਸਾਲਾਨਾ ਜਿਹੜੀ ਆ ਉਹ ਮੰਡੀ ਆ ਹਾਰਸ ਦੀ ਲੱਗਿਆ ਕਰੂਗੀ ਸੇਰੋਂ ਦੇ ਵਿੱਚ, ਮਤਲਬ ਕਿ ਪਰਮਿਸ਼ਨ ਅਲਾਓ ਹੋ ਗਈ ਹੈ ਜੀ।
ਹਾਂਜੀ ਹਾਂਜੀ, ਲਓ ਹੋ ਗਈ।
ਠੀਕ ਆ। ਤੇ ਇੱਕ ਜਿਹੜੇ ਸਰ ਕੰਟੈਕਟ ਨੰਬਰ ਆਪਣੇ ਜ਼ਰੂਰ ਦੱਸਿਓ।
ਮੇਰਾ 94653 19069 ਆ।
ਠੀਕ ਆ। ਇਸ ਤੋਂ ਬਾਅਦ ਜਿਹੜਾ ਨਾਲ ਇੱਕ ਖੜਾ ਉਹ ਵਛੇਰਾ ਵਛੇਰੀ?
ਉਹ ਬਸ਼ੇਰੀ ਬਸ਼ੇਰੀ ਹੈ ਜੀ।
ਵਛੇਰੀ ਆ।
ਹਾਂਜੀ,
ਤੇ ਏਜ ਕਿੰਨੀ ਹੈਗੀ ਇਹਦੀ?
ਇਹ ਵੀ 6 ਮਹੀਨੇ ਆ ਬਾਈ ਜੀ।
6 ਮੰਥ ਦੀ ਜਿਹੜੀ ਏਜ ਆ, ਵਛੇਰੀ ਆ ਦੋਸਤੋ।
ਹਾਂਜੀ ਹਾਂਜੀ।
ਨੁੱਕਰੀ ਬਿਲਕੁਲ ਤੁਸੀਂ ਦੇਖੋਗੇ।
ਤੇ ਕੱਲ ਵੈਸੇ ਮੈਂ ਇਸੇ ਆਪਣੇ ਤੰਬੂ ਦੇ ਕੋਲ ਜੀ ਬੱਚੇ ਵਾਹਵਾ ਦੇਖ ਰਿਹਾ ਸੀ, ਉਹ ਸੇਲ ਹੋਏ ਜਾਂ?
ਸੇਲ ਇੱਕ ਉਹ ਵਿਸ਼ੇਰੀ ਹੋਈ ਹੈਗੀ।
ਠੀਕ ਆ ਜੀ।
ਹਾਂਜੀ।
6 ਮੰਥ ਦੀ ਏਜ ਆ ਜੀ ਇਹ। ਅੱਗੇ ਮਦਰ ਵੱਲੋਂ ਤੇ ਫਾਦਰ ਵੱਲੋਂ ਕੀ ਰਿਕਾਰਡ ਹੈ ਜੀ, ਕਿਹੜੇ ਪਾਸਿਓਂ?
ਇਹ ਮਦਰ ਆਪਣੇ ਕੋਲ ਹੀ ਹੈਗੀ ਇਹਦੀ।
ਹਾਂਜੀ।
ਨੀਲੀ ਸੰਜਾਬ ਆ ਮਦਰ ਇਹਦੀ ਤੇ ਫਾਦਰ ਇਹਦਾ ਸ਼ਕਤੀ ਹੈਗਾ, ਜੋ ਰਾਜੇ ਪੀਟੀ ਵਾਲੇ ਕੋਲ ਹੈਗਾ।
ਜੀ। ਰਾਜੇ ਪੀਟੀਏ।
ਪੀਟੀ ਵਾਲਾ ਰਾਜਾ।
ਠੀਕ ਆ।
ਹਾਂਜੀ, ਉਹਦੇ ਕੋਲ ਸ਼ਕਤੀ ਘੋੜਾ ਹੈਗਾ।
ਸ਼ਕਤੀ, ਸ਼ਕਤੀ, ਹਾਂਜੀ।
ਹਾਂਜੀ ਹਾਂਜੀ, ਇਹ ਉਹਦੀ ਬੱਚੀ ਹੈ।
ਇਹ ਉਹਦੀ ਬੱਚੀ ਆ, ਠੀਕ ਆ। ਤੇ ਮਦਰ ਤੇ ਫਾਦਰ ਦਾ ਕੋਈ ਹਾਈਟ ਵਗੈਰਾ ਕਿੰਨੀ ਰਹੀ ਹੈ ਜੀ?
ਇਹਦੀ ਮਦਰ ਦੀ ਤਾਂ ਹੈਗੀ 61, 61.5 ਇੰਚ ਹਾਈਟ ਹੈਗੀ ਤੇ ਫਾਦਰ ਦੀ ਹੈਗੀ 65 66।
ਹਾਂਜੀ। ਠੀਕ ਆ ਜੀ, 65 66 ਪਲੱਸ ਵੀ ਹੋ ਸਕਦੀ ਹੈ ਨਾ, 65 66।
ਹਾਂਜੀ ਹਾਂਜੀ ਹਾਂਜੀ, ਤੇ 66 ਹੀ ਹੋਊਗੀ।
66 ਹੀ ਹੋਵੇਗੀ। ਸੋ ਦੋਸਤੋ, ਬਹੁਤ ਵਧੀਆ ਚੰਗੀ ਜਿਹੜੀ ਨੁਕਰੀ ਵਛੇਰੀ ਆ, 6 ਮੰਥ ਦੀ ਏਜ ਆ ਤੇ ਪ੍ਰੋਪਰ ਜਿਹੜੇ ਕਰੈਕਟਰ ਵਗੈਰਾ ਤੁਸੀਂ ਵੇਖ ਕੇ ਚੈੱਕ ਕਰ ਲਿਓ।
ਹਾਂਜੀ,
ਬਿਲਕੁਲ ਏਅਰ ਆਈ ਦੀ ਜਿਹੜੀ ਹੈਗੀ ਆ ਤੇ ਫੇਸ ਦੀ ਕੁਆਲਿਟੀ ਹੈਗੀ ਆ, ਲੌਂਗ ਵਿਡਥ ਜਿਹੜੀ ਹੈਗੀ ਆ, ਉਹ ਤੁਸੀਂ ਜ਼ਰੂਰ ਜਿਹੜੀ ਚੈੱਕ ਕਰ ਲਓ। 6 ਮੰਥ ਦੇ ਵਿੱਚ ਜਿੱਡੀ ਹਾਈਟ ਆ, ਉਹ ਬਿਲਕੁਲ ਤੁਹਾਡੇ ਸਾਹਮਣੇ ਤੇ ਸੇਲ ਦੇ ਲਈ ਅਵੇਲੇਬਿਲਿਟੀ ਹੈਗੀ ਦੋਸਤੋ। ਬਹੁਤ ਚੰਗੇ ਸ਼ੌਕੀਨ ਜਿਹੜੇ ਐਨੀਮਲ ਆਏ ਆ। ਤੇ ਇਹਦਾ ਸਰ ਕੋਈ ਮੁੱਲ ਕਰਨਾ ਚਾਹੋਗੇ ਕੋਈ?
ਇਹਦਾ 4.5 ਲੱਖ ਰੁਪਏ ਦਾ।
4.5 ਲੱਖ।
ਹਾਂਜੀ।
ਠੀਕ ਆ। ਮੰਡੀ ਦੇ ਵਿੱਚ ਵੀ ਸੇਮ ਡਿਮਾਂਡ ਹੀ ਰਹਿੰਦੀ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇੱਕ ਸੰਪਰਕ ਨੰਬਰ ਆਪਣੇ ਅਗੇਨ ਬੋਲ ਦਿਓ ਜੀ।
98033 35008 ਤੇ 94653 19069।
ਠੀਕ ਹੈ। ਠੀਕ ਹੈ। ਨਾਮ ਸਰ?
ਦੋ ਨੰਬਰ ਹੈ ਜੀ। ਨਾਮ ਜਗਸੀਰ ਸਿੰਘ ਜੀ।
ਜਗਸੀਰ ਵੀਰੇ ਦੇ ਕੋਲ ਜਿਹੜੇ ਦੋਸਤੋ, ਇੱਕ ਤੁਹਾਨੂੰ ਮੀਟਿੰਗ ਦੇ ਲਈ ਜਿਹੜਾ ਮੈਂ ਹਾਰਸ ਦਿਖਾਇਆ, ਨੁਕਰਾ ਹਾਰਸ ਆ, ਤੇ ਇੱਕ ਨਾਲ ਜਿਹੜੀ ਹੈਗੀ ਆ ਫੀਮੇਲ ਹੈਗੀ ਆ, ਨੁਕਰੀ ਫੀਮੇਲ ਆ, ਬਛੇਰੀ ਆ। ਸੋ ਹਾਂਜੀ, ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਦੋਸਤੋ, ਕਲੀਅਰ ਕੱਟ ਜਿਹੜੀ ਹੋ ਗਈ ਆ ਤੇ ਬਾਈ ਜਗਸੀਰ ਹੁਣ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ।
ਸ਼ਾਰਟ ਲੈ ਲਓ ਘੋੜੇ ਦਾ, ਘੋੜੇ ਸ਼ਾਰਟ।
ਮੈਟਿੰਗ ਦੇ ਲਈ ਵੀ ਸਰ, ਮੈਟਿੰਗ ਦੇ ਲਈ ਕੋਈ ਫੀਸ ਦੀ ਕੁਝ ਕੰਡੀਸ਼ਨ ਵਗੈਰਾ?
ਵੈਸੇ ਤਾਂ ਮੈਂ ਫ੍ਰੀ ਛੱਡਦਾ ਬਾਈ ਜੀ, ਕੋਈ ਚਾਰਜ ਨਹੀਂ ਲੈਂਦਾ।
ਕਿਸੇ ਤਰ੍ਹਾਂ ਦਾ ਕੋਈ ਚਾਰਜ ਨਹੀਂ?
ਕਿਸੇ ਦਾ ਕੋਈ ਤਰ੍ਹਾਂ ਚਾਰਜ ਨਹੀਂ।
ਚਾਹੇ ਮੰਡੀ ਦੇ ਵਿੱਚ ਵੀ ਕਿਸਾਨ ਵੀਰ ਦਾ ਮਤਲਬ ਕਿ ਸਵਾਰਨਾ ਹੈ ਕੁਛ?
ਤਿੰਨ ਘੋੜੀਆਂ ਤੇ ਵੀ ਛੱਡਿਆ ਆਪਾਂ ਬਿਲਕੁਲ, ਇੱਥੇ ਵੀ ਛੱਡਿਆ ਹੈਗਾ, ਪਿੰਡ ਵੀ ਛੱਡਦੇ ਆ ਬਾਈ ਜੀ, ਬਿਲਕੁਲ ਫ੍ਰੀ ਆ ਛੱਡਦੇ ਆਪਾਂ ਆਪਣੇ।
ਠੀਕ ਹੈ। ਠੀਕ ਹੈ
ਪਹਿਲਾਂ ਵੀ YouTube ਤੇ ਆਪਾਂ ਪਵਾਈ ਸੀ ਐਡ ਵੀ ਜੇ ਕੋਈ ਭੈਣ ਭਰਾ ਕੋਈ ਫੀਸ ਨੂੰ ਬੈਠਾ ਗਾ ਜਾਂ ਫੀਸ ਨਹੀਂ ਲਾਓ ਕਰਦਾਗਾ ਤਾਂ ਆਪਾਂ ਘੋੜਾ ਬਿਲਕੁਲ ਫ੍ਰੀ ਛੱਡਦੇ ਆ, ਬਿਲਕੁਲ ਫ੍ਰੀ।
ਜੀ। ਜੀ। ਬਹੁਤ ਵਧੀਆ, ਚੰਗਾ ਉਪਰਾਲਾ। ਸੋ ਦੋਸਤੋ, ਇੱਥੋਂ ਬਹੁਤ ਵੀਰਾਂ ਨੇ ਸ਼ੌਂਕ ਜਿਹੜੇ ਆ ਉੱਭਰਨੇ ਆ, ਬਹੁਤ ਜਾਣਿਆਂ ਨੇ ਵੇਖ ਕੇ ਚੀਜ਼ ਖਰੀਦਣੀ ਚਾਹੁਣੀ ਆ ਤੇ ਜਦੋਂ ਆਪਾਂ ਚੀਜ਼ ਖਰੀਦ ਕੇ ਲੈ ਜਾਣੀ ਆ, ਮਹਿੰਗੀ ਸਸਤੀ ਹਰ ਇੱਕ ਨੇ ਖਰੀਦ ਕੇ ਲੈ ਕੇ ਜਾਣੀ ਆ, ਉਸ ਤੋਂ ਬਾਅਦ ਮੈਟਿੰਗ ਦੀ ਵੱਡੀ ਪ੍ਰੋਬਲਮ ਆ। ਤੁਸੀਂ ਬਾਈ ਜਗਸੀਰ ਸਿੰਘ ਨਾਮ ਹੈ ਨਾ ਵੀਰ ਜੀ?
ਹਾਂਜੀ ਹਾਂਜੀ ਹਾਂਜੀ।
ਬਾਈ ਜਗਸੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਜੋ। ਪਿੰਡ ਮੰਡੀ ਨਹੀਂਗਾ, ਪਿੰਡ ਦੇ ਵਿੱਚ ਵੀ।
ਪਿੰਡ ਮੇਰਾ ਭਗਤਾ ਭਾਈ ਆ ਤੇ ਫਾਰਮ ਮੇਰਾ ਗੁਰੂਸਰ ਆ, ਗੁਰੂਸਰ ਜਲਾਲ।
ਹਾਂਜੀ। ਠੀਕ ਹੈ ਜੀ। ਗੁਰੂ ਸਰ ਜਲਾਲ ਵੀਰ ਜਿਹੜੀ ਆ ਫ੍ਰੀ ਜਿਹੜੀ ਮੈਟਿੰਗ, ਉੱਥੇ ਵੀ ਬਿਲਕੁਲ ਕੋਈ ਫੀਸ ਜਾਂ ਚਾਰਜ ਨਹੀਂ ਲਏ ਜਾਂਦੇਗੇ। ਸੋ ਤੁਸੀਂ ਜਿਹੜਾ ਲਾਹਾ ਹੈਗਾ ਜ਼ਰੂਰ ਖੱਟ ਸਕਦੇ ਜੇ।
ਮਹਿੰਗਾ ਸ਼ੌਂਕ ਜ਼ਰੂਰ ਆ ਦੋਸਤੋ, ਪਰ ਬਹੁਤੇ ਵੀਰ ਜਿਹੜੇ ਹੈਗੇ ਆ ਉਹ ਇਸ ਸ਼ੌਂਕ ਨੂੰ ਜਿਹੜਾ ਉਤਸ਼ਾਹ ਕਰਨ ਦੇ ਵਿੱਚ ਵੀ ਲੱਗੇ ਹੋਏ ਨੇ। ਤੇ ਬਾਈ ਜੀ, ਇਸ ਤੋਂ ਇਲਾਵਾ ਕੋਈ ਘਰੇ ਐਨੀਮਲ ਵੀ ਰੱਖੇ ਹੋਏ ਆ?
ਹਾਂਜੀ, ਹੈਗੇ ਜੀ।
ਕਿੰਨੇ ਕੁ ਹੋਰ ਘਰੇ ਰਹਿ ਗਏ ਆ ਜੀ?
ਘਰੇ ਆਪਣੇ ਕੋਲ ਚਾਰ ਘੋੜੀਆਂ ਤੇ ਬਸ਼ੀਰੀ ਘਰੇ ਹੈਗੀ, ਬਾਕੀ ਕੁੱਕੜ, ਕਬੂਤਰ, ਖਰਗੋਸ਼, ਚੁਰਚਰੇ, ਬੱਤਕਾਂ, ਸਾਰਾ ਕੁਝ ਹੀ ਆਪਣੇ ਘਰੇ ਰੱਖੇ ਤੇ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਸਾਰੇ ਸਾਰੇ ਸ਼ੌਕ।
ਠੀਕ ਆ। ਮਤਲਬ ਕਿ ਸਾਰਾ ਕੁਝ ਹੀ ਹੈ। ਕੋਈ ਨਿੱਕੇ ਨਿੱਕੇ ਜਿਹੜੇ ਨਿੱਕੇ ਨਿੱਕੇ ਸ਼ੌਂਕ ਸਾਰੇ ਪਾਲੇ ਹੋਏ ਬਾਈ ਹੈ। ਠੀਕ ਆ, ਕਦੀ ਗੇੜਾ ਮਾਰਾਂਗੇ ਵੀਰ ਜੀ ਆਪਣੇ ਉੱਥੇ ਫਾਰਮ ਤੇ ਵੀ ਜ਼ਰੂਰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, Welcome ਹੈ ਜੀ। ਹਾਂਜੀ, ਠੀਕ ਹੈ ਜੀ।
ਓਕੇ ਵੀਰ, thank you. ਓਕੇ.